Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਨੌਜਵਾਨਾਂ ਲਈ ਨਵੀਆਂ ਪੰਜਾਹ ਹਜ਼ਾਰ ਨੌਕਰੀਆਂ ਬਾਰੇ ਵੱਡੀ ਖੁਸ਼ਖਬਰੀ, ਕੈਬਨਿਟ ਮੰਤਰੀ ਨੇ ਕੀਤਾ ਐਲਾਨ। ਸੀਐਮ bhagwant mann ਨੇ ਕੇਂਦਰ ਸਰਕਾਰ ਨੂੰ ਲਿਖੀ ਚਿੱਠੀ, ਪੰਜਾਬ ਦੇ ਗੋਦਾਮਾਂ 'ਚ ਸਟੋਰੇਜ ਦਾ ਚੁੱਕਿਆ ਮੁੱਦਾ। ਐਮਪੀ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਖਿਲਾਫ ਮੁੜ ਲਗਾਏ ਐਨਐਸਏ ਤੇ ਕਸੂਤੀ ਫਸੀ ਪੰਜਾਬ ਸਰਕਾਰ, ਹਾਈ ਕੋਰਟ ਨੇ ਮੰਗਿਆ ਪੂਰਾ ਰਿਕਾਰਡ। ਸੀਐਮ bhagwant mann ਦੀ ਸਿਹਤ ਵਿਗੜਨ ਬਾਰੇ ਬੋਲੇ ਬਿਕਰਮ ਮਜੀਠੀਆ, ਕਰਤੇ ਵੱਡੇ ਖੁਲਾਸੇ। ਕੇਂਦਰ ਸਰਕਾਰ ਖਿਲਾਫ ਸੁਪਰੀਮ ਕੋਰਟ ਪਹੁੰਚੀ ਪੰਜਾਬ ਸਰਕਾਰ, ਪੇਂਡੂ ਵਿਕਾਸ ਫੰਡ ਜਾਰੀ ਕਰਵਾਉਣ ਲਈ ਸੁਪਰੀਮ ਕੋਰਟ 'ਚ ਪਾਈ ਪਟੀਸ਼ਨ। ਵਿਜੀਲੈਂਸ ਬਿਊਰੋ ਦੀ ਵੱਡੀ ਕਾਰਵਾਈ, ਉਣੰਜਾ ਹਜ਼ਾਰ ਅੱਠ ਸੌ ਰੁਪਏ ਰਿਸ਼ਵਤ ਲੈਣ ਦੇ ਦੋਸ਼ ਹੇਠ ਹੌਲਦਾਰ ਕੀਤਾ ਗ੍ਰਿਫਤਾਰ। ਮੋਦੀ ਸਰਕਾਰ ਨੇ ਕੈਬਨਿਟ ਮੀਟਿੰਗ 'ਚ ਲਿਆ ਵੱਡਾ ਫੈਸਲਾ, ਇੱਕ ਦੇਸ਼ ਇੱਕ ਚੋਣ ਨੂੰ ਮੋਦੀ ਵਜ਼ਾਰਤ ਨੇ ਦਿੱਤੀ ਪ੍ਰਵਾਨਗੀ। ਨਵਜੋਤ ਸਿੱਧੂ ਦੇ ਸਿਆਸੀ ਸਲਾਹਕਾਰ ਮਲਵਿੰਦਰ ਮਾਲੀ ਬਾਰੇ ਵੱਡੀ ਖਬਰ, ਅਦਾਲਤ ਨੇ ਸੁਣਾਇਆ ਫੈਸਲਾ। ਪੰਜਾਬ ਦੇ ਰੁਜ਼ਗਾਰ ਉਤਪਤੀ, ਹੁਨਰ ਵਿਕਾਸ ਅਤੇ ਸਿਖਲਾਈ ਮੰਤਰੀ ਅਮਨ ਅਰੋੜਾ ਨੇ ਵੱਡਾ ਐਲਾਨ ਕੀਤਾ ਹੈ। ਪੰਜਾਬ ਹੁਨਰ ਵਿਕਾਸ ਮਿਸ਼ਨ ਨੇ ਵੀਹ ਉਦਯੋਗਾਂ ਤੇ ਇੰਡਸਟਰੀ ਐਸੋਸੀਏਸ਼ਨਾਂ ਨਾਲ ਸਮਝੌਤੇ ਸਹੀਬੱਧ ਕੀਤੇ ਹਨ, ਜਿਸ ਨਾਲ ਨੌਜਵਾਨਾਂ ਲਈ ਪੰਜਾਹ ਹਜ਼ਾਰ ਨੌਕਰੀਆਂ ਦੇ ਮੌਕੇ ਪੈਦਾ ਹੋਣਗੇ। ਇਸ ਦਾ ਐਲਾਨ ਕਰਦਿਆਂ ਰੁਜ਼ਗਾਰ ਉਤਪਤੀ, ਹੁਨਰ ਵਿਕਾਸ ਅਤੇ ਸਿਖਲਾਈ ਮੰਤਰੀ ਅਮਨ ਅਰੋੜਾ ਨੇ ਉਦਯੋਗਿਕ ਦਿੱਗਜਾਂ, ਨੀਤੀ ਘਾੜਿਆਂ ਤੇ ਭਾਈਵਾਲਾਂ ਦਰਮਿਆਨ ਸਹਿਯੋਗ ਨੂੰ ਉਤਸ਼ਾਹਿਤ ਕਰਨ ਲਈ ਕਰਵਾਈ ਗਈ ਚੀਫ ਐਗਜ਼ੀਕਿਊਟਿਵ ਮੀਟ ਦੋ ਹਜ਼ਾਰ ਚੌਵੀ ਦੌਰਾਨ ਮੁੱਖ ਮਹਿਮਾਨ ਵਜੋਂ ਸ਼ਿਰਕਤ ਕਰਦਿਆਂ ਕੀਤਾ। ਇਸ ਦੌਰਾਨ National Association of Software and Service Company ਤੇ ਮੋਹਾਲੀ, ਅੰਮ੍ਰਿਤਸਰ, ਲੁਧਿਆਣਾ ਤੇ ਪਟਿਆਲਾ ਦੀਆਂ ਇੰਡਸਟਰੀਆਂ ਐਸੋਸੀਏਸ਼ਨਾਂ ਸਮੇਤ ਵੀਹ ਉਦਯੋਗਾਂ ਨਾਲ ਸਮਝੌਤੇ ਸਹੀਬੱਧ ਕੀਤੇ ਹਨ। ਉਹਨਾਂ ਨੇ ਸੂਬੇ ਭਰ ਵਿੱਚ ਸੱਤ ਸੌ ਪੰਜਾਹ ਉਮੀਦਵਾਰਾਂ ਵਾਲੇ ਤੇਈ ਸਿਖਲਾਈ ਸੈਂਟਰਾਂ ਦਾ ਡਿਜੀਟਲ ਉਦਘਾਟਨ ਕੀਤਾ ਹੈ। ਇਸ ਤੋਂ ਇਲਾਵਾ ਉਹਨਾਂ ਨੇ ਵਿਸ਼ਵ ਹੁਨਰ ਮੁਕਾਬਲੇ ਦੇ ਸੌ ਜੇਤੂਆਂ ਨੂੰ ਮੈਡਲ ਤੇ ਸਰਟੀਫਿਕੇਟਾਂ ਨਾਲ ਸਨਮਾਨਿਤ ਕੀਤਾ ਹੈ। ਉਹਨਾਂ ਨੇ ਕਿਹਾ ਕਿ ਇਸ ਦੌਰਾਨ ਨੌਜਵਾਨਾਂ ਤੇ ਵਰਕਫੋਰਸ ਦੇ ਭਵਿੱਖ ਨੂੰ ਬਿਹਤਰ ਬਣਾਉਣਾ ਵਿਸ਼ੇ ਤੇ ਪੈਨਲ ਚਰਚਾ ਕਰਵਾਈ ਗਈ, ਜਿਸ ਵਿੱਚ ਵਿਕਸਿਤ ਹੋ ਰਹੇ ਬਾਜ਼ਾਰ ਦੇ ਸੰਦਰਭ 'ਚ ਨੌਜਵਾਨਾਂ ਤੇ ਵਰਕਫੋਰਸ ਨੂੰ ਰੁਜ਼ਗਾਰ ਦੇ ਮੌਕਿਆਂ ਨਾਲ ਜੋੜਨ ਬਾਰੇ ਚਰਚਾ ਕੀਤੀ ਗਈ ਹੈ। ਪੰਜਾਬ ਦੇ ਮੁੱਖ ਮੰਤਰੀ bhagwant mann ਨੇ ਕੇਂਦਰੀ ਮੰਤਰੀ ਪ੍ਰਹਿਲਾਦ ਜੋਸ਼ੀ ਨੂੰ ਪੱਤਰ ਲਿਖਿਆ ਹੈ। ਸੀਐਮ bhagwant mann ਨੇ ਐਫ ਸੀ ਆਈ ਦੇ ਗੋਦਾਮਾਂ ਵਿੱਚ ਸਟੋਰੇਜ ਦੀ ਸਮੱਸਿਆਵਾਂ ਨੂੰ ਸੁਲਝਾਉਣ ਤੇ ਜ਼ੋਰ ਦਿੱਤਾ ਹੈ। ਮੁੱਖ ਮੰਤਰੀ bhagwant mann ਨੇ ਹਰ ਮਹੀਨੇ ਘੱਟ ਤੋਂ ਘੱਟ ਵੀਹ ਲੱਖ ਰੁਪਏ ਮੈਟ੍ਰਿਕ ਟਨ ਚੌਲ ਨੂੰ ਲਿਫਟ ਕਰਵਾਉਣ ਉੱਤੇ ਜ਼ੋਰ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਵਿੱਚ ਹਰ ਸਾਲ ਇੱਕ ਸੌ ਪਚਾਸੀ ਤੋਂ ਇੱਕ ਸੌ ਨੱਬੇ ਲੱਖ ਮੈਟ੍ਰਿਕ ਟਨ ਝੋਨਾ ਖਰੀਦਿਆ ਜਾਂਦਾ ਹੈ, ਜਿਸ ਵਿੱਚ ਕੇਂਦਰੀ ਪੂਲ ਲਈ ਇੱਕ ਸੌ ਵੀਹ ਤੋਂ ਇੱਕ ਸੌ ਪੱਚੀ ਲੱਖ ਮੈਟ੍ਰਿਕ ਟਨ ਚਾਵਲ ਦਾ ਉਤਪਾਦਨ ਹੁੰਦਾ ਹੈ। ਸੂਬੇ ਕੋਲ ਕੁੱਲ ਇੱਕ ਸੌ ਇਕਹੱਤਰ ਲੱਖ ਮੈਟ੍ਰਿਕ ਟਨ ਦੀ ਸਟੋਰੇਜ ਦੀ ਜਗ੍ਹਾ ਹੈ। ਇਸ ਵਿੱਚ ਕਰੀਬ ਇੱਕ ਸੌ ਇੱਕੀ ਲੱਖ ਮੈਟ੍ਰਿਕ ਟਨ ਚਾਵਲ ਅਤੇ ਪੰਜਾਹ ਲੱਖ ਮੈਟ੍ਰਿਕ ਟਨ ਕਣਕ ਪਹਿਲਾਂ ਤੋਂ ਗੋਦਾਮਾਂ ਵਿੱਚ ਹੈ। ਸੂਬਾ ਸਰਕਾਰ ਕੋਲ ਨਵੀਂ ਫਸਲ ਰੱਖਣ ਲਈ ਜਗ੍ਹਾ ਨਹੀਂ ਹੈ। ਪੰਜਾਬ ਦੇ ਖਡੂਰ ਸਾਹਿਬ ਤੋਂ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਸਾਥੀਆਂ ਦੇ ਖਿਲਾਫ ਮੁੜ ਲਗਾਏ ਗਏ ਨੈਸ਼ਨਲ ਸਿਕਿਉਰਿਟੀ ਐਕਟ ਮਾਮਲੇ ਦੀ ਸੁਣਵਾਈ ਹੋਈ ਹੈ। ਇਸ ਦੌਰਾਨ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਪੰਜਾਬ ਸਰਕਾਰ ਕੋਲੋਂ ਇਸ ਸੰਬੰਧੀ ਪੂਰਾ ਰਿਕਾਰਡ ਮੰਗਿਆ ਹੈ। ਦੱਸ ਦਈਏ ਕਿ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਸਾਂਸਦ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਸਾਥੀਆਂ ਤੇ ਲਗਾਏ ਗਏ ਐਨ ਐਸ ਏ ਖਿਲਾਫ ਦਾਇਰ ਪਟੀਸ਼ਨ ਤੇ ਸੁਣਵਾਈ ਕੀਤੀ ਹੈ। ਇਸ ਦੌਰਾਨ ਹਾਈ ਕੋਰਟ ਨੇ ਐਨ ਐਸ ਏ ਨਾਲ ਜੁੜੇ ਰਿਕਾਰਡ ਅਗਲੀ ਸੁਣਵਾਈ ਤੇ ਪੇਸ਼ ਕੀਤੇ ਜਾਣ ਦੇ ਲਈ ਪੰਜਾਬ ਸਰਕਾਰ ਨੂੰ ਹੁਕਮ ਜਾਰੀ ਕੀਤੇ ਹਨ। ਉੱਥੇ ਹੀ ਕੇਂਦਰ ਸਰਕਾਰ ਨੇ ਕਿਸ ਆਧਾਰ ਤੇ ਐਨ ਐਸ ਏ ਦੇ ਹੁਕਮ ਨੂੰ ਮਨਜ਼ੂਰ ਕੀਤਾ ਗਿਆ ਹੈ, ਉਸ ਦੀ ਜਾਣਕਾਰੀ ਕੇਂਦਰ ਸਰਕਾਰ ਤੋਂ ਮੰਗ ਲਈ ਗਈ ਹੈ। ਦੱਸਣਯੋਗ ਹੈ ਕਿ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਸਾਥੀਆਂ ਦਾ ਕਹਿਣਾ ਹੈ ਕਿ ਉਹਨਾਂ ਦੇ ਖਿਲਾਫ ਦੂਜੀ ਵਾਰ ਲਗਾਈ ਗਈ ਐਨ ਐਸ ਏ ਪੂਰੀ ਤਰ੍ਹਾਂ ਗਲਤ ਹੈ, ਕਿਉਂਕਿ ਸਿੱਧੇ ਇੱਕ ਸਾਲ ਦਾ ਐਨ ਐਸ ਏ ਲਗਾਉਣ ਦਾ ਡੀ ਐਮ ਦੇ ਕੋਲ ਕੋਈ ਅਧਿਕਾਰ ਨਹੀਂ ਹੈ, ਇਸ ਲਈ ਐਨ ਐਸ ਏ ਪੂਰੀ ਤਰ੍ਹਾਂ ਗਲਤ ਹੈ। ਫਿਲਹਾਲ ਇਸ ਸੰਬੰਧੀ ਮਾਮਲੇ ਦੀ ਅਗਲੀ ਸੁਣਵਾਈ ਤਿੰਨ ਅਕਤੂਬਰ ਨੂੰ ਹੋਵੇਗੀ, ਜਿਸ ਵਿੱਚ ਪੰਜਾਬ ਸਰਕਾਰ ਵੱਲੋਂ ਲਗਾਏ ਗਏ ਐਨ ਐਸ ਏ ਸੰਬੰਧਿਤ ਰਿਕਾਰਡ ਨੂੰ ਦਰਜ ਕਰਵਾਏਗੀ। ਇਸ ਤੋਂ ਬਾਅਦ ਹੀ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ ਕੋਈ ਫੈਸਲਾ ਲਿਆ ਜਾਵੇਗਾ। ਕਾਬਿਲੇ ਗੌਰ ਹੈ ਕਿ ਅੰਮ੍ਰਿਤਪਾਲ ਸਿੰਘ ਨੇ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਵਜੋਂ ਲੋਕ ਸਭਾ ਚੋਣ ਲੜੀ ਸੀ। ਉਹਨਾਂ ਨੇ ਇੱਕ ਦਿਨ ਵੀ ਪ੍ਰਚਾਰ ਨਹੀਂ ਕੀਤਾ, ਉਹ ਜੇਲ੍ਹ ਵਿੱਚ ਸਨ, ਪਰ ਉਹ ਆਪ ਚੋਣ ਪ੍ਰਚਾਰ ਕੀਤੇ ਬਿਨਾਂ ਹੀ ਵੱਡੀ ਲੀਡ ਨਾਲ ਜਿੱਤੇ ਸਨ। ਅਤੇ ਹੁਣ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਸਾਥੀਆਂ ਤੇ ਲਗਾਏ ਗਏ ਐਨ ਐਸ ਏ ਖਿਲਾਫ ਦਾਇਰ ਪਟੀਸ਼ਨ ਤੇ ਸੁਣਵਾਈ ਕੀਤੀ ਹੈ। ਇਸ ਦੌਰਾਨ ਹਾਈ ਕੋਰਟ ਨੇ ਐਨ ਐਸ ਏ ਨਾਲ ਜੁੜੇ ਰਿਕਾਰਡ ਅਗਲੀ ਸੁਣਵਾਈ ਤੇ ਪੇਸ਼ ਕਰਨ ਲਈ ਪੰਜਾਬ ਸਰਕਾਰ ਨੂੰ ਹੁਕਮ ਜਾਰੀ ਕੀਤੇ ਹਨ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਮਜੀਠੀਆ ਨੇ ਕਿਹਾ ਕਿ ਮੁੱਖ ਮੰਤਰੀ bhagwant mann ਨੇ ਦਿੱਲੀ ਤੋਂ ਚੰਡੀਗੜ੍ਹ ਚਾਰਟਰਡ ਫਲਾਈਟ ਵਿੱਚ ਆਉਣ ਵੇਲੇ ਗੈਰ ਕਾਨੂੰਨੀ ਤੌਰ ਤੇ ਸ਼ਰਾਬ ਪੀਤੀ ਸੀ, ਜਿਸ ਕਾਰਨ ਉਹ ਜਹਾਜ਼ ਵਿੱਚੋਂ ਉਤਰਨ ਵੇਲੇ ਥੱਲੇ ਡਿੱਗ ਪਏ ਸਨ। ਉਹਨਾਂ ਨੇ ਮੰਗ ਕੀਤੀ ਹੈ ਕਿ ਮਾਮਲੇ ਦੀ ਢੁਕਵੀਂ ਜਾਂਚ ਕਰਵਾਈ ਜਾਵੇ। ਬੀਤੇ ਦਿਨੀਂ ਚੰਡੀਗੜ੍ਹ ਹਵਾਈ ਅੱਡੇ ਤੇ ਵਾਪਰੀ ਘਟਨਾ ਦੀ ਗੱਲ ਕਰਦਿਆਂ ਬਿਕਰਮ ਮਜੀਠੀਆ ਨੇ ਕਿਹਾ ਕਿ ਮੁੱਖ ਮੰਤਰੀ bhagwant mann ਨੇ ਦਿੱਲੀ ਤੋਂ ਚੰਡੀਗੜ੍ਹ ਫਲਾਈਟ ਵੇਲੇ ਆਪਣੇ ਓ ਐਸ ਡੀ ਨਾਲ ਰਲ ਕੇ ਸ਼ਰਾਬ ਪੀਤੀ। ਉਹਨਾਂ ਕਿਹਾ ਕਿ ਇਹੀ ਕਾਰਨ ਸੀ ਕਿ ਸੀ ਐਮ bhagwant mann ਦੇ ਪੈਰ ਥਿੜਕ ਗਏ ਤੇ ਉਹ ਜਹਾਜ਼ ਵਿੱਚੋਂ ਉਤਰਨ ਲੱਗਿਆਂ ਹੇਠਾਂ ਡਿੱਗ ਪਏ ਸਨ। ਮਜੀਠੀਆ ਨੇ ਜ਼ੋਰ ਦੇ ਕੇ ਕਿਹਾ ਕਿ ਜਦੋਂ ਅਰਵਿੰਦ ਕੇਜਰੀਵਾਲ ਨੇ ਇਹ ਕਹਿ ਦਿੱਤਾ ਕਿ ਉਹਨਾਂ ਨੂੰ ਵੀ ਮੁੱਖ ਮੰਤਰੀ ਦਾ ਅਹੁਦਾ ਛੱਡਣਾ ਪਵੇਗਾ, ਤਾਂ ਉਸ ਵੇਲੇ ਤੋਂ ਪਿਛਲੇ ਦੋ ਦਿਨਾਂ ਤੋਂ ਉਹ ਪਰੇਸ਼ਾਨ ਸਨ। ਉਹਨਾਂ ਨੇ ਕਿਹਾ ਕਿ ਇਸੇ ਕਾਰਨ ਉਹਨਾਂ ਨੇ ਸ਼ਰਾਬ ਪੀਤੀ। ਉਹਨਾਂ ਨੇ ਕਿਹਾ ਕਿ ਪੰਜਾਬੀ ਵੇਖ ਰਹੇ ਹਨ ਕਿ ਕਿਵੇਂ ਇੱਕ ਦਿਨ ਪਹਿਲਾਂ ਹੀ ਇੱਕ ਇਲੈਕਟ੍ਰੋਨਿਕ ਚੈਨਲ ਨਾਲ ਇੰਟਰਵਿਊ ਵੇਲੇ ਮੁੱਖ ਮੰਤਰੀ ਸ਼ਰਾਬ ਨਾਲ ਧੁੱਤ ਸਨ। ਮਜੀਠੀਆ ਨੇ ਕਿਹਾ ਕਿ ਮੁੱਖ ਮੰਤਰੀ ਨੂੰ ਦੁਬਾਰਾ ਚਾਰਟਰਡ ਫਲਾਈਟ ਵਿੱਚ ਵਾਪਸ ਦਿੱਲੀ ਲਿਜਾਇਆ ਗਿਆ ਤੇ ਇਹ ਸੂਬੇ ਦੇ ਸਰੋਤਾਂ ਦੀ ਸਿੱਧੀ ਬਰਬਾਦੀ ਹੈ ਤੇ ਘਿਨਾਉਣਾ ਅਪਰਾਧ ਹੈ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਦੱਸੇ ਕਿ ਉਹਨਾਂ ਨੂੰ ਚੰਡੀਗੜ੍ਹ ਜਾਂ ਪੰਜਾਬ ਦੇ ਕਿਸੇ ਹਸਪਤਾਲ ਵਿੱਚ ਦਾਖਲ ਕਿਉਂ ਨਹੀਂ ਕਰਵਾਇਆ ਗਿਆ। ਉਹਨਾਂ ਕਿਹਾ ਕਿ ਕਾਰਨ ਸਪਸ਼ਟ ਹੈ, ਜੇਕਰ ਮੁੱਖ ਮੰਤਰੀ ਨੂੰ ਕਿਸੇ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ ਹੁੰਦਾ ਤਾਂ ਸੱਚ ਸਾਹਮਣੇ ਆ ਜਾਣਾ ਸੀ ਕਿ ਉਹ ਸ਼ਰਾਬ ਵਿੱਚ ਧੁੱਤ ਹੋਣ ਕਾਰਨ ਡਿੱਗ ਗਏ ਹਨ। ਉਹਨਾਂ ਨੇ ਕਿਹਾ ਕਿ ਇਹ ਪਹਿਲੀ ਵਾਰ ਨਹੀਂ ਹੈ ਜਦੋਂ ਮੁੱਖ ਮੰਤਰੀ ਸ਼ਰਾਬ ਵਿੱਚ ਧੁੱਤ ਹੋਣ ਕਾਰਨ ਇਸ ਤਰੀਕੇ ਲੋਕਾਂ ਸਾਹਮਣੇ ਆਏ ਹਨ। ਪੰਜਾਬ ਸਰਕਾਰ ਨੇ ਕੇਂਦਰ ਸਰਕਾਰ ਖਿਲਾਫ ਸੁਪਰੀਮ ਕੋਰਟ ਵਿੱਚ ਪਟੀਸ਼ਨ ਪਾਈ ਹੈ। ਸੁਪਰੀਮ ਕੋਰਟ ਨੇ ਕਿਹਾ ਕਿ ਉਹ ਪੰਜਾਬ ਸਰਕਾਰ ਦੀ ਉਸ ਅੰਤਰਿਮ ਪਟੀਸ਼ਨ ਨੂੰ ਸੁਣਵਾਈ ਲਈ ਸੂਚੀਬੱਧ ਕਰੇਗੀ, ਜਿਸ ਵਿੱਚ ਪੇਂਡੂ ਵਿਕਾਸ ਫੰਡ ਦੇ ਬਕਾਏ ਦੇ ਰੂਪ ਵਿੱਚ ਕੇਂਦਰ ਤੋਂ ਇੱਕ ਹਜ਼ਾਰ ਕਰੋੜ ਰੁਪਏ ਜਾਰੀ ਕਰਨ ਦੀ ਮੰਗ ਕੀਤੀ ਗਈ ਹੈ। Chief justice D Y Chandrachud, justice J B Pardiwala ਅਤੇ ਜਸਟਿਸ ਮਨੋਜ ਮਿਸ਼ਰਾ ਦੇ ਬੈਂਚ ਦੇ ਸੁਣਵਾਈ ਲਈ ਬੈਠਣ ਦੌਰਾਨ ਪੰਜਾਬ ਸਰਕਾਰ ਦੇ ਵਕੀਲ ਨੇ ਕਿਹਾ ਕਿ ਅੰਤਰਿਮ ਪਟੀਸ਼ਨ ਦੋ ਸਤੰਬਰ ਨੂੰ ਸੁਣਵਾਈ ਲਈ ਸੂਚੀਬੱਧ ਸੀ, ਪਰ ਇਸ 'ਤੇ ਸੁਣਵਾਈ ਨਹੀਂ ਹੋ ਸਕੀ। ਤੁਰੰਤ ਸੁਣਵਾਈ ਦੀ ਮੰਗ ਕਰਦਿਆਂ ਵਕੀਲ ਨੇ ਕਿਹਾ ਕਿ ਪਟੀਸ਼ਨ 'ਤੇ ਕੇਂਦਰ ਸਰਕਾਰ ਨੂੰ ਨੋਟਿਸ ਜਾਰੀ ਕੀਤਾ ਜਾਣਾ ਚਾਹੀਦਾ ਹੈ ਤਾਂ ਜੋ ਮਾਮਲੇ ਦੀ ਸੁਣਵਾਈ ਸ਼ੁਰੂ ਹੋਣ ਤੋਂ ਪਹਿਲਾਂ ਜਵਾਬ ਦਾਖਲ ਕੀਤਾ ਜਾ ਸਕੇ। ਦੱਸ ਦਈਏ ਕਿ ਪੰਜਾਬ ਸਰਕਾਰ ਨੇ ਕੇਂਦਰ ਦੇ ਖਿਲਾਫ ਇੱਕ ਅੰਤਰਿਮ ਅਰਜ਼ੀ ਦਾਇਰ ਕੀਤੀ ਹੈ, ਜਿਸ ਵਿੱਚ ਅੰਤਰਿਮ ਉਪਾਅ ਵਜੋਂ ਇੱਕ ਹਜ਼ਾਰ ਕਰੋੜ ਰੁਪਏ ਤੋਂ ਵੱਧ ਦੀ ਰਕਮ ਤੁਰੰਤ ਜਾਰੀ ਕਰਨ ਦੀ ਮੰਗ ਕੀਤੀ ਗਈ ਹੈ। ਪੰਜਾਬ ਸਰਕਾਰ ਨੇ ਦੋ ਹਜ਼ਾਰ ਤੇਈ ਵਿੱਚ ਕੇਂਦਰ ਉੱਤੇ ਪੇਂਡੂ ਵਿਕਾਸ ਫੰਡ ਜਾਰੀ ਨਾ ਕਰਨ ਅਤੇ ਮਾਰਕੀਟ ਫੀਸ ਦਾ ਇੱਕ ਹਿੱਸਾ ਰੋਕਣ ਦਾ ਦੋਸ਼ ਲਾਉਂਦਿਆਂ ਸੁਪਰੀਮ ਕੋਰਟ ਦਾ ਰੁਖ ਕੀਤਾ ਸੀ। ਪੰਜਾਬ ਵਿਜੀਲੈਂਸ ਬਿਊਰੋ ਨੇ ਸੂਬੇ ਵਿੱਚ ਭ੍ਰਿਸ਼ਟਾਚਾਰ ਵਿਰੁੱਧ ਚਲਾਈ ਜਾ ਰਹੀ ਮੁਹਿੰਮ ਤਹਿਤ ਪੁਲਿਸ ਥਾਣਾ ਨਕੋਦਰ ਦਿਹਾਤੀ, ਜ਼ਿਲ੍ਹਾ ਜਲੰਧਰ ਵਿਖੇ ਤਾਇਨਾਤ ਇੱਕ ਹੌਲਦਾਰ ਕੰਵਰਪਾਲ ਸਿੰਘ ਨੂੰ ਉਣੰਜਾ ਹਜ਼ਾਰ ਅੱਠ ਸੌ ਰੁਪਏ ਨਜਾਇਜ਼ ਰਿਸ਼ਵਤ ਦੀ ਮੰਗ ਕਰਨ ਅਤੇ ਲੈਣ ਦੇ ਦੋਸ਼ ਹੇਠ ਗ੍ਰਿਫਤਾਰ ਕੀਤਾ ਹੈ। ਉਸ ਨੂੰ ਜਲੰਧਰ ਦੀ ਅਦਾਲਤ ਨੇ ਇੱਕ ਦਿਨ ਦੇ ਪੁਲਿਸ ਰਿਮਾਂਡ ਤੇ ਭੇਜ ਦਿੱਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਰਾਜ ਵਿਜੀਲੈਂਸ ਦੇ ਬੁਲਾਰੇ ਨੇ ਦੱਸਿਆ ਹੈ ਕਿ ਉਕਤ ਪੁਲਿਸ ਮੁਲਾਜ਼ਮ ਨੂੰ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਪਿੰਡ ਮਦਰੱਸਾ ਦੇ ਵਸਨੀਕ ਲਖਵਿੰਦਰ ਸਿੰਘ ਵੱਲੋਂ ਮੁੱਖ ਮੰਤਰੀ ਭ੍ਰਿਸ਼ਟਾਚਾਰ ਐਕਸ਼ਨ ਲਾਈਨ ਵਿਖੇ ਦਰਜ ਕਰਵਾਈ ਗਈ ਸ਼ਿਕਾਇਤ ਦੇ ਆਧਾਰ ਤੇ ਗ੍ਰਿਫਤਾਰ ਕੀਤਾ ਗਿਆ ਹੈ। ਬੁਲਾਰੇ ਨੇ ਦੱਸਿਆ ਕਿ ਸ਼ਿਕਾਇਤਕਰਤਾ ਨੇ ਆਪਣੀ ਸ਼ਿਕਾਇਤ ਵਿੱਚ ਦੋਸ਼ ਲਗਾਇਆ ਕਿ ਉਹ ਇੱਕ ਪ੍ਰਾਈਵੇਟ ਕੰਪਨੀ ਵਿੱਚ ਸਿਕਿਉਰਿਟੀ ਗਾਰਡ ਹੈ ਤੇ ਉਸਨੇ ਪੀ ਐਚ ਜੀ ਵਿੱਚ ਸੇਵਾ ਨਿਭਾਉਂਦੇ ਆਪਣੇ ਚਾਚੇ ਦੀ ਮੌਤ ਉਪਰੰਤ ਸਾਲ ਦੋ ਹਜ਼ਾਰ ਸਤਾਰਾਂ ਵਿੱਚ ਜ਼ਿਲ੍ਹਾ ਕਮਾਂਡਰ ਪੰਜਾਬ ਹੋਮਗਾਰਡ ਦਫ਼ਤਰ ਫਰੀਦਕੋਟ ਵਿਖੇ ਤਰਸ ਦੇ ਆਧਾਰ ਤੇ ਨੌਕਰੀ ਲੈਣ ਲਈ ਅਰਜ਼ੀ ਦਿੱਤੀ ਸੀ। ਇਸ ਸਬੰਧ ਵਿੱਚ ਦੋਸ਼ੀ ਪੁਲਿਸ ਮੁਲਾਜ਼ਮ ਨੇ ਸ਼ਿਕਾਇਤਕਰਤਾ ਨੂੰ ਹੋਮਗਾਰਡ ਵਿੱਚ ਤਰਸ ਦੇ ਆਧਾਰ ਤੇ ਨੌਕਰੀ ਦਿਵਾਉਣ ਬਦਲੇ ਛੇ ਲੱਖ ਪੰਜਾਹ ਹਜ਼ਾਰ ਰੁਪਏ ਦੀ ਰਿਸ਼ਵਤ ਦੀ ਮੰਗ ਕੀਤੀ ਸੀ। ਬੁਲਾਰੇ ਨੇ ਦੋਸ਼ ਲਾਇਆ ਹੈ ਕਿ ਹੌਲਦਾਰ ਨੇ ਉਸ ਨੂੰ ਪਹਿਲੀ ਕਿਸ਼ਤ ਵਜੋਂ ਪੰਜਾਹ ਹਜ਼ਾਰ ਰੁਪਏ ਦੇਣ ਲਈ ਕਿਹਾ। ਇਸ ਤੋਂ ਬਾਅਦ ਦੋਸ਼ੀ ਹੌਲਦਾਰ ਨੇ ਉਸ ਨੂੰ ਫੋਨਪੇ ਰਾਹੀਂ ਰਕਮ ਉਸਦੇ ਐਚ ਡੀ ਐਫ ਸੀ ਖਾਤੇ ਵਿੱਚ ਟ੍ਰਾਂਸਫਰ ਕਰਨ ਲਈ ਵਾਰ-ਵਾਰ ਜ਼ੋਰ ਪਾਉਣ ਲੱਗਾ, ਜਿਸ ਕਾਰਨ ਸ਼ਿਕਾਇਤਕਰਤਾ ਨੇ ਚਾਰ ਟ੍ਰਾਂਜੈਕਸ਼ਨਾਂ ਵਿੱਚ ਦਸ ਹਜ਼ਾਰ ਰੁਪਏ ਟ੍ਰਾਂਸਫਰ ਕੀਤੇ ਅਤੇ ਬਾਅਦ ਵਿੱਚ ਅਠਾਨਵੇਂ ਸੌ ਰੁਪਏ ਟ੍ਰਾਂਸਫਰ ਕਰਵਾਏ। ਇਸ ਤਰ੍ਹਾਂ ਸ਼ਿਕਾਇਤਕਰਤਾ ਨੇ ਉਕਤ ਮੁਲਾਜ਼ਮ ਦੇ H D F C ਖਾਤੇ ਵਿੱਚ ਕੁੱਲ ਉਣੰਜਾ ਹਜ਼ਾਰ ਅੱਠ ਸੌ ਰੁਪਏ ਭੇਜੇ। ਬੁਲਾਰੇ ਨੇ ਦੱਸਿਆ ਕਿ ਜਾਂਚ ਦੌਰਾਨ ਸਾਬਿਤ ਹੋ ਗਿਆ ਹੈ ਕਿ ਉਕਤ ਹੌਲਦਾਰ ਨੇ ਸ਼ਿਕਾਇਤਕਰਤਾ ਤੋਂ ਰਿਸ਼ਵਤ ਲਈ ਸੀ। ਇਸ ਤਫ਼ਤੀਸ਼ ਦੇ ਆਧਾਰ ਤੇ ਮੁਲਜ਼ਮ ਖਿਲਾਫ ਵਿਜੀਲੈਂਸ ਬਿਊਰੋ ਦੇ ਥਾਣਾ ਰੇਂਜ ਵਿਖੇ ਭ੍ਰਿਸ਼ਟਾਚਾਰ ਰੋਕੂ ਕਾਨੂੰਨ ਤਹਿਤ ਕੇਸ ਦਰਜ ਕੀਤਾ ਗਿਆ ਹੈ ਅਤੇ ਇਸ ਮਾਮਲੇ ਦੀ ਅਗਲੇਰੀ ਜਾਂਚ ਜਾਰੀ ਹੈ। ਮੋਦੀ ਸਰਕਾਰ ਨੇ ਸਾਬਕਾ ਰਾਸ਼ਟਰਪਤੀ ਰਾਮਨਾਥ ਕੋਵਿੰਦ ਦੀ ਅਗਵਾਈ ਵਾਲੇ ਪੈਨਲ ਦੀ ਰਿਪੋਰਟ ਇੱਕ ਦੇਸ਼ ਇੱਕ ਚੋਣ ਨੂੰ ਮਨਜ਼ੂਰੀ ਦਿੱਤੀ ਹੈ। ਸੰਸਦ ਦੇ ਆਗਾਮੀ ਸਰਦ ਰੁੱਤ ਸੈਸ਼ਨ ਵਿੱਚ ਇਸ ਸੰਬੰਧੀ ਇੱਕ ਬਿੱਲ ਪੇਸ਼ ਕੀਤੇ ਜਾਣ ਦੀ ਸੰਭਾਵਨਾ ਹੈ। ਇੱਕ ਦੇਸ਼ ਇੱਕ ਚੋਣ ਤਹਿਤ ਸੰਸਦੀ ਅਤੇ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਵਿਧਾਨ ਸਭਾ ਚੋਣਾਂ ਨੂੰ ਇੱਕੋ ਵੇਲੇ ਕਰਵਾਉਣ ਦੀ ਤਜਵੀਜ਼ ਹੈ। ਮੋਦੀ ਸਰਕਾਰ ਦੇ ਸੌ ਦਿਨਾਂ ਦੇ ਏਜੰਡੇ ਤਹਿਤ ਇੱਕ ਦੇਸ਼ ਇੱਕ ਚੋਣ ਦੀ ਮਨਜ਼ੂਰੀ ਦਿੱਤੀ ਗਈ ਹੈ। ਪੈਨਲ ਨੇ ਕਿਹਾ ਕਿ ਇੱਕੋ ਸਮੇਂ ਚੋਣਾਂ ਸਰੋਤਾਂ ਨੂੰ ਬਚਾਉਣ, ਰੁਕਾਵਟਾਂ ਨੂੰ ਦੂਰ ਕਰਨ ਵਿੱਚ ਮਦਦ ਕਰਨਗੀਆਂ। ਹਾਲਾਂਕਿ ਵਿਰੋਧੀ ਧਿਰ ਇੱਕ ਦੇਸ਼ ਇੱਕ ਚੋਣ ਦੇ ਵਿਚਾਰ ਤੋਂ ਪ੍ਰਭਾਵਿਤ ਨਹੀਂ ਹੈ। ਥਾਣਾ I T city Mohali ਵੱਲੋਂ ਪਟਿਆਲਾ ਤੋਂ ਗ੍ਰਿਫਤਾਰ ਕੀਤੇ ਨਵਜੋਤ ਸਿੰਘ ਸਿੱਧੂ ਦੇ ਸਾਬਕਾ ਸਿਆਸੀ ਸਲਾਹਕਾਰ ਮਲਵਿੰਦਰ ਸਿੰਘ ਮਾਲੀ ਨੂੰ ਮੋਹਾਲੀ ਦੀ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿੱਥੋਂ ਉਹਨਾਂ ਨੂੰ ਨਿਆਂਇਕ ਹਿਰਾਸਤ ਵਿੱਚ ਪਟਿਆਲਾ ਜੇਲ੍ਹ ਭੇਜ ਦਿੱਤਾ ਗਿਆ ਸੀ। ਇਸ ਦੌਰਾਨ ਅਦਾਲਤ ਵਿੱਚ ਮੀਡੀਆ ਨਾਲ ਗੱਲਬਾਤ ਕਰਦਿਆਂ ਮਲਵਿੰਦਰ ਸਿੰਘ ਮਾਲੀ ਨੇ ਕਿਹਾ ਕਿ ਉਹਨਾਂ ਖਿਲਾਫ ਦਰਜ ਕੀਤੀ ਗਈ ਐਫ ਆਈ ਆਰ ਵਿੱਚ ਕਿਸੇ ਤਰ੍ਹਾਂ ਦਾ ਕੋਈ ਵੀ ਸਬੂਤ ਨਹੀਂ ਹੈ ਤੇ ਨਾ ਹੀ ਮਾੜੀ ਸ਼ਬਦਾਵਲੀ ਵਾਲੀ ਵੀਡੀਓ ਹੈ।
ਸਰ, ਅਸੀਂ ਤੀਸਰੀ ਪਾਤਸ਼ਾਹੀ ਗੁਰੂ ਅਮਰਦਾਸ ਜੀ ਦੇ ਵਸਾਏ ਨਗਰ ਗੋਇੰਦਵਾਲ ਸਾਹਿਬ ਦੇ ਵਿੱਚ ਅੱਜ ਉਹਨਾਂ ਦੇ ਸਾਢੇ ਚਾਰ ਸੌ ਸਾਲਾ ਸ਼ਤਾਬਦੀ ਜਿਹੜੀ ਆ, ਉਸ ਮੌਕੇ ਤੇ ਪੰਜਾਬ ਸਰਕਾਰ ਵੱਲੋਂ ਮੱਥਾ ਟੇਕਣ ਆਏ ਤਿੰਨੇ ਹੀ ਅਸੀਂ ਕੈਬਨਿਟ ਮਿਨਿਸਟਰ, ਮੇਰੇ ਨਾਲ ਲਾਲਜੀਤ ਸਿੰਘ ਜੀ ਭੁੱਲਰ ਤੇ ਈਟੀਓ ਸਾਹਿਬ। ਸੀਐਮ ਸਾਹਿਬ ਨੇ ਸਾਡੀ ਡਿਊਟੀ ਲਾਈ। ਵੈਸੇ ਵੀ ਅਸੀਂ ਆਉਂਦੇ ਆ, ਸਾਡਾ ਤੇ ਆਪਣਾ ਇਹ ਘਰ ਆ, ਸਾਡੇ ਗੁਰੂ ਦਾ ਘਰ ਆ। ਵੈਸੇ ਬਹੁਤ ਵਾਰ ਮੱਥਾ ਟੇਕਣ ਆਉਂਦੇ ਆ, ਪਰ ਅੱਜ ਕਿਉਂਕਿ ਬੜਾ ਇਤਿਹਾਸਕ ਦਿਨ ਹੈ, ਇਸ ਦਿਨ ਦੇ ਉੱਤੇ ਅਸੀਂ ਮੱਥਾ ਟੇਕਿਆ ਔਰ ਪੰਜਾਬ ਦੀ ਚੜ੍ਹਦੀ ਕਲਾ ਲਈ ਅਰਦਾਸ ਕੀਤੀ। ਪੰਜਾਬ ਨੂੰ ਰੰਗਲਾ ਪੰਜਾਬ ਜਿਹੜਾ ਮਾਨ ਸਾਹਿਬ ਨੇ ਬਣਾਉਣਾ, ਉਹਦੇ ਵਾਸਤੇ ਅਰਦਾਸ ਕੀਤੀ ਕਿ ਸਤਿਗੁਰੂ ਸਾਡੇ ਪੰਜਾਬ ਤੇ ਕਿਰਪਾ ਕਰਨ, ਸਾਨੂੰ ਵੀ ਬਲ ਬਖਸ਼ਣ ਕਿ ਅਸੀਂ ਪੰਜਾਬ ਨੂੰ ਹੋਰ ਵਧੀਆ ਜਿਹੜਾ ਕਰ ਸਕੀਏ, ਪੰਜਾਬ ਨੂੰ ਰੰਗਲਾ ਪੰਜਾਬ ਬਣਾ ਸਕੀਏ। ਇਹ ਅਸੀਂ ਅਰਦਾਸ ਕਰਕੇ ਆਏ।
ਸੀਐਮ ਸਾਹਿਬ ਦਾ ਕਿਹਾ ਜਾ ਰਿਹਾ ਸੀਗਾ ਕਿ ਉਹ ਆਉਣਗੇ ਦਰਸ਼ਨ ਦੀਦਾਰੇ।
ਨਹੀਂ, ਤੁਸੀਂ ਅੱਜ ਦੇਖਿਆ ਹੋਣਾ, ਸੁਣਿਆ ਹੋਣਾ, ਉਹਨਾਂ ਦੀ ਕੱਲ ਤਬੀਅਤ ਖਰਾਬ ਹੋ ਗਈ, ਉਹ ਹਸਪਤਾਲ ਨੇ। ਉਹ ਵੀ ਅਰਦਾਸ ਹੈ ਕਿ ਸਾਡੇ ਮੁੱਖ ਮੰਤਰੀ ਸਾਹਿਬ ਜਲਦੀ ਸਿਹਤਮੰਦ ਹੋ ਕੇ, ਤੰਦਰੁਸਤ ਹੋ ਕੇ ਵਾਪਸ ਆਪਣੇ ਕੰਮ ਤੇ ਆ ਜਾਣ, ਘਰ ਆ ਜਾਣ। ਕੱਲ ਉਹਨਾਂ ਨੂੰ ਪ੍ਰੋਬਲਮ ਆਈ ਆ ਥੋੜੀ, ਨਾ ਠੀਕ ਹੁੰਦੇ ਤਾਂ ਉਹ ਵੀ ਅੱਜ ਸਾਡੇ ਨਾਲ ਉਹਨਾਂ ਨੇ ਆਉਣਾ ਸੀਗਾ। ਤਾਂ ਹੀ ਅਸੀਂ ਤਿੰਨੇ ਜਾਣੇ ਆਏ ਕਿ ਉਹ ਹਸਪੀਟਲ ਉਹਨਾਂ ਨੂੰ ਟੈਸਟ ਕਰਾਉਣ ਵਾਸਤੇ ਜਾਣਾ ਪਿਆ। ਸੋ ਉਹਨਾਂ ਲਈ ਵੀ ਅਸੀਂ ਅਰਦਾਸ ਕੀਤੀ ਹੈ ਕਿ ਮਹਾਰਾਜ ਸੱਚੇ ਪਾਤਸ਼ਾਹ ਸਾਡੇ ਮੁੱਖ ਮੰਤਰੀ, ਪੰਜਾਬ ਦੇ ਮੁੱਖ ਮੰਤਰੀ ਨੂੰ ਤੰਦਰੁਸਤੀ ਜਿਹੜਾ ਬਖਸ਼ਣ ਤੇ ਪੰਜਾਬ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ, ਪੰਜਾਬ ਰੰਗਲਾ ਪੰਜਾਬ।
ਇਹ ਰਵਨੀਤ ਬਿੱਟੂ ਵੀ ਭਗਵੰਤ ਦਾ ਯਾਰ ਹੀ ਹੈ। ਆਦਤਾਂ ਇਹਨਾਂ ਦੀ ਬਰਾਬਰ ਦੀਆਂ ਹੀ ਨੇ, ਸਭ ਤੋਂ ਗੂੜ੍ਹੀ ਦੋਸਤੀ ਹੈ ਇਹਨਾਂ ਦੀ। ਮਗਰ ਰਵਨੀਤ ਬਿੱਟੂ ਜੀ ਨੂੰ ਮੈਂ ਪੁੱਛਣਾ ਇਹ ਚਾਹੂੰਗਾ, ਜਿੱਥੇ ਮੈਂ ਤਾਂ ਉਹਨਾਂ ਦੇ ਇਸ ਬਿਆਨ ਨਾਲ ਸਹਿਮਤ ਨਹੀਂ, ਮਗਰ ਜਿਹੜਾ ਇਹ ਬਿਆਨ ਦਿੱਤਾ ਗਿਆ, ਇਹ it raises question on Ravneet Bittu itself. Ravneet Bittu ਦਾ ਅੱਜ ਵੀ ਸਮੁੱਚਾ ਪਰਿਵਾਰ ਤੇ ਰਵਨੀਤ ਬਿੱਟੂ ਆਪ ਤਿੰਨ ਵਾਰੀ ਐਮਪੀ ਉਸ ਕਾਂਗਰਸ ਪਾਰਟੀ ਚੋਂ ਬਣਿਆ ਤੇ ਉਸ ਰਾਹੁਲ ਗਾਂਧੀ ਦੇ ਛੋਲੇ ਗਾਉਂਦੇ ਰਹੇ ਆ, ਜਿਸ ਰਾਹੁਲ ਗਾਂਧੀ ਨੂੰ ਅੱਜ ਇਹ ਕਹਿੰਦੇ ਅੱਤਵਾਦੀ ਨੰਬਰ ਇੱਕ ਹੈ, ਨੰਬਰ ਇੱਕ ਟੈਰਰਿਸਟ ਹੈ, ਤੇ ਰਾਤੋਂ ਰਾਤ ਤਾਂ ਬਣਿਆ ਨਹੀਂ। ਫਿਰ ਇਹ ਬਣਾਉਣ 'ਚ ਤੇਰਾ ਕੀ ਯੋਗਦਾਨ ਸੀ? ਤੂੰ ਆਪ ਦਾ ਦੱਸ ਪਿਛਲੇ ਵੀਹ ਸਾਲ ਦੀ ਕਾਰਗੁਜ਼ਾਰੀ। ਕਿਉਂਕਿ ਜਿੰਨਾ ਮੀਆਂ ਮਿੱਠੂ ਇਹ ਰਾਹੁਲ ਗਾਂਧੀ ਦਾ ਸੀ, ਜਦੋਂ ਤੈਨੂੰ ਯੂਥ ਦਾ ਪ੍ਰਧਾਨ ਬਣਾਇਆ, ਜਦੋਂ ਤੇਰੀਆਂ ਟਿਕਟਾਂ ਕਦੇ ਲੁਧਿਆਣੇ ਤੋਂ, ਕਦੇ ਅਨੰਦਪੁਰ ਸਾਹਿਬ ਤੋਂ, ਕਦੋਂ ਕਿੱਥੋਂ ਬਣਾਈਆਂ, ਜਾਂ ਜਿੰਨਾ ਪਾਰਲੀਮੈਂਟ ਦਾ ਟੇਬਲ ਮਾਰ ਮਾਰ ਥਾਪੀਆਂ ਜਿਹੜਾ ਉੱਥੇ ਡੈਂਟ ਪਾ ਤੇ ਤੋੜਤਾ ਰਾਹੁਲ ਗਾਂਧੀ ਦੇ ਫਿਕਰ ਪਿੱਛੇ, ਉਹ ਕੋਈ ਭੁੱਲਿਆ? ਦੂਜੀ ਗੱਲ, ਜੇ ਉਹ ਹੈ ਟੈਰਰਿਸਟ ਨੰਬਰ ਇੱਕ, ਮੈਂ ਇਹਦੀ ਗੱਲ ਤੇ ਆਉਣਾ, ਤੇ ਉਹਨੂੰ ਲੀਡਰ ਆਫ ਆਪੋਜੀਸ਼ਨ ਦੀ ਕੁਰਸੀ ਤੇ ਉਸ ਮਾਨਤਾ ਦਿੱਤੀ ਕਿਹਨੇ ਆ? ਜੇ ਸਰਕਾਰ 'ਚ ਭਾਈ ਤੂੰ ਵਜ਼ੀਰ ਆ ਔਰ ਜੇ ਸਰਕਾਰ ਦੀ ਮੈਂਬਰ ਪਾਰਲੀਮੈਂਟ ਪਾਰਲੀਮੈਂਟ ਜਾਂ ਸਪੀਕਰ ਆ, ਤੇ ਕੀ ਤੁਸੀਂ ਕਾਰਵਾਈ ਤੁਸੀਂ ਦਿੱਤੀ ਹੈ ਫਿਰ? ਇਸ ਲਈ ਬਿੱਟੂ ਸਾਹਿਬ ਦੇ ਜਿਹੜੇ ਬਿਆਨ ਹੁੰਦੇ ਨਾ, ਉਹ ਸੈਲਫ ਗੋਲ ਵਾਲੇ ਹੁੰਦੇ ਆ। ਉਹ ਵੀ ਤੁਸੀਂ ਕੰਗਨਾ ਰਣੌਤ ਦਾ ਦੂਜਾ ਹੀ ਰੂਪ ਦੇਖ ਸਮਝੋ। ਇਹ ਭਰਾ ਭੈਣ ਨੇ, ਇਹਨਾਂ ਦੀ ਗੱਲ ਦਾ ਬਾਹਲਾ ਫਿਕਰ ਨਹੀਂ ਕਰੀਦਾ ਹੁੰਦਾ। ਇਹ ਜਿੰਨਾ ਚੁੱਪ ਰਹਿਣ, ਓਨਾ ਦੇਸ਼ ਦਾ ਭਲਾ ਤੇ ਪੰਜਾਬ ਦਾ ਭਲਾ। Thank you. ਕੱਲ ਕਹਿੰਦੇ ਜਹਾਜ਼ ਤੇ ਆਏ ਆ ਦਿੱਲੀਓਂ, ਜਹਾਜ਼ ਤੇ ਇਹਨਾਂ ਦਾ ਓਐਸਡੀ ਨਾਲ ਸੀ ਸੁਖਬੀਰ, ਮੈਂ ਤੁਹਾਨੂੰ ਹੁਣ ਨਾਂ ਦੱਸ ਰਿਹਾ, ਉਹਨੂੰ ਵੀ ਪੈਗ ਲਵਾਏ ਕਹਿੰਦੇ, ਆਪ ਵੀ ਜਹਾਜ਼ ਤੇ ਪੈਗ ਲਾਏ। ਪਹਿਲਾ ਮੁੱਖ ਮੰਤਰੀ ਆ, ਵੈਸੇ ਹੈ ਬਦਲਾਅ ਵੀ। ਇਹ ਐਡਾ ਮਤਲਬ ਭੁੱਖ ਖਿਲਾਰਦੇ ਆ ਪੈਗ ਦੀ ਕਿ ਕਈ ਵਾਰੀ ਗੱਡੀ 'ਚ ਲਾਉਣੇ ਸ਼ੁਰੂ ਕਰਦੇ ਨੇ। ਸੀਐਮ ਦਾ ਕਾਫਲਾ ਜਾ ਰਿਹਾ ਹੁੰਦਾ ਤੇ ਗੱਡੀਆਂ ਹੌਲੀ ਹੋ ਜਾਂਦੀ ਆ ਤੇ ਪੈਗ ਲੱਗਣੇ ਸ਼ੁਰੂ ਹੋ ਜਾਂਦੇ। ਚਲੋ ਹਰੇਕ ਦੀ ਆਪ ਦੀ ਆਦਤ ਹੈ, ਕੀ ਕਰ ਸਕਦੇ ਆ। ਮਗਰ ਕੱਲ ਹੋਇਆ ਕੀ ਹੈ ਕਿ ਕੱਲ ਪੈਗ ਜਹਾਜ਼ 'ਚ ਲੱਗੇ, ਜਿਸ ਵਿੱਚ is not allowed, ਇੱਕ ਇਲੀਗਲ ਕੰਮ ਹੋਇਆ। ਫਿਰ ਇਹ ਉਤਰਦੇ ਸਾਰ ਗੱਡੀ ਤੇ ਜਹਾਜ਼ ਦੇ ਵਿੱਚ ਜਿਹੜੀ ਟਾਰਮੈਕ ਕਹਿੰਦੇ ਜਿਹਨੂੰ ਅਸੀਂ, ਜਿੱਥੇ ਜਹਾਜ਼ ਖਲੋਂਦਾ, ਉੱਥੇ ਡਿੱਗੇ ਨੇ ਔਰ ਫਟਾਫਟ ਸੀਐਮ ਸਿਕਿਉਰਿਟੀ ਨੇ ਇਹਨਾਂ ਨੂੰ ਉਠਾ ਕੇ ਗੱਡੀ 'ਚ ਬਿਠਾ ਲਿਆ। ਫਿਰ ਇਹਨਾਂ ਨੂੰ ਲੈ ਕੇ ਘਰੇ ਗਏ। ਉੱਥੇ ਜੋ ਮੇਰੇ ਕੋਲ ਖਬਰ ਆਈ ਹੈ ਕਿ ਬਲੱਡ ਪ੍ਰੈਸ਼ਰ ਵੀ ਨਹੀਂ ਠੀਕ ਸੀ, ਕੋਈ ਕਹਿੰਦਾ ਗਲੂਕੋਸ ਲੱਗਿਆ ਨਹੀਂ ਹੋਇਆ, ਮਗਰ ਆਬਵੀਅਸਲੀ ਰਗੜੇ ਰੁਗੜੇ ਲੱਗੇ ਸੀ ਤੇ ਇੱਕਦਮ ਜੇ ਮੈਟਰ ਸੀਰੀਅਸ ਨਹੀਂ ਸੀ ਤੇ ਇੱਥੇ ਆਮ ਆਦਮੀ ਕਲੀਨਿਕ 'ਚ ਇਲਾਜ ਹੋ ਜਾਂਦਾ, ਜਿਹਦਾ ਇੰਨਾ ਜ਼ਿਕਰ ਕਰਦੇ ਆ। ਪਤਾ ਨਹੀਂ ਕਿੰਨੇ ਖੋਲ੍ਹਿਆ, ਸੱਤ ਸੌ ਕਹਿੰਦੇ ਕਰੋੜਾਂ ਦਾ ਇਲਾਜ ਕੀਤਾ। ਬਲਬੀਰ ਸਿੰਘ ਹੋਰੀ ਤੁਹਾਡੇ ਇੱਥੋਂ ਪਟਿਆਲੇ ਦੇ ਵਜ਼ੀਰ ਆ, ਰੋਜ਼ ਹੀ ਦੱਸਦੇ ਆ ਤੇ ਫੋਨ ਕਰ ਦਿੰਦੇ ਆਮ ਆਦਮੀ ਕਲੀਨਿਕ ਵਾਲਾ ਇਲਾਜ ਕਰਦਾ। ਮਗਰ ਬਿਮਾਰੀ ਐਡੀ ਗੰਭੀਰ ਸੀ ਕਿ ਇਹ ਡਾਕਟਰ ਨੇ ਤਾਂ ਬਾਹਰ ਆ ਕੇ ਦੱਸ ਦੇਣਾ ਸੀਗਾ ਕਿ ਸੀਐਮ ਸਾਹਿਬ ਨੂੰ ਹੋਇਆ ਜ਼ਿਆਦਾ ਕੁਝ ਨਹੀਂ, ਵੱਧ ਖਾਧੀ ਪੀਤੀ 'ਚ ਡਿੱਗ ਗਏ, ਉਹਦਾ ਰੌਲਾ ਪੈ ਜਾਣਾ ਸੀ। ਤੇ ਆਪ ਹੀ ਹੈਲਥ ਪ੍ਰਣਾਲੀ ਦਾ ਵੀ ਪੋਲ ਖੋਲਤੀ ਕਿ ਉਹਨਾਂ ਨੂੰ ਨਾਲ ਦੀ ਨਾਲ ਵਾਪਸ ਚਾਰਟਰ ਜਹਾਜ਼ ਤੇ। ਤੁਸੀਂ ਵੇਖੋ ਪੰਜਾਬ ਦਾ ਪੈਸਾ ਕਾਹਦੇ ਲਈ ਖਰਚ ਹੋ ਰਿਹਾ ਹੈ। ਲੋਕਾਂ ਨੂੰ ਤਨਖਾਹ ਨਹੀਂ ਮਿਲ ਰਹੀ ਸਮੇਂ ਨਾਲ, ਤਨਖਾਹਾਂ ਲੇਟ ਨੇ, ਪੁਰਾਣੀ ਪੈਨਸ਼ਨ ਬਹਾਲ ਨਹੀਂ ਹੋ ਰਹੀ, ਟੀਏ ਡੀਏ ਨਹੀਂ ਮਿਲ ਰਿਹਾ, ਲੋਕਾਂ ਤੇ ਬੋਝ ਪਾਇਆ ਜਾ ਰਿਹਾ। ਤੇ ਸੀਐਮ ਸਾਹਿਬ ਚਾਰਟਰ 'ਚ ਆਉਂਦੇ ਆ ਤੇ ਫਿਰ ਚਾਰਟਰ 'ਚ ਉਹਨਾਂ ਨੂੰ ਦੋ ਘੰਟਿਆਂ ਬਾਅਦ ਵਾਪਸ ਲੈ ਕੇ ਜਾਂਦੇ ਔਰ ਫਿਰ ਉਹਨਾਂ ਨੂੰ ਦਿੱਲੀ ਲੈ ਕੇ ਗਏ ਆ ਔਰ ਦਿੱਲੀ ਅੱਜ ਉਹ ਉਹ ਅਪੋਲੋ ਹਸਪਤਾਲ 'ਚ ਉਹਨਾਂ ਦਾ ਇਲਾਜ ਚੱਲ ਰਿਹਾ। ਤੁਹਾਨੂੰ ਆ ਕੇ ਕਹਿਣਗੇ ਕਿ ਸਾਡਾ ਪੂਰਾ ਬਾਡੀ ਦਾ ਸਕੈਨ ਹੋਇਆ, ਪਤਾ ਨਹੀਂ ਇੱਕਦਮ ਚੱਕਰ ਆਏ। ਮਗਰ ਤੁਸੀਂ ਕਿਸੇ ਨੂੰ ਪੀ ਲਿਓ, ਜਿਹੜਾ ਵੱਧ ਪੈਗ ਲਾਉਂਦਾ ਉਹਨੂੰ ਵੀ ਚੱਕਰ ਇੱਕਦਮ ਹੀ ਆਉਂਦੇ ਆ। ਉਹ ਤਾਂ ਬਹੁਤ ਕੁਝ ਕਹਿੰਦਾ, ਬੱਕਰੀ ਕੁੱਕੜੀ ਦਾ ਮੁਆਵਜ਼ਾ ਉਦੋਂ ਦਿੰਦਾ ਜਦੋਂ ਖਾਧੀ ਪੀਤੀ 'ਚ ਬੋਲਦਾ। ਜਦੋਂ ਉਹਨੂੰ ਆ ਜਾਂਦੀ ਹੈ ਹੋਸ਼, ਫਿਰ ਨਾ ਉਹਨੂੰ ਚੇਤੇ ਆਉਂਦੀ ਹੈ ਬੱਕਰੀ, ਨਾ ਆਉਂਦੀ ਹੈ ਕੁੱਕੜੀ, ਨਾ ਆਉਂਦਾ ਕਿਸਾਨ। ਮੈਂ ਬਾਤ ਸ਼ੁਰੂ ਹੀ ਗੱਲ ਐਗਰੀਕਲਚਰ ਪਾਲਿਸੀ ਤੋਂ ਕੀਤੀ ਹੈ।
ਪਟਿਆਲੇ ਦਾ ਸਭ ਤੋਂ
it's very it's ਇਹ ਬੜਾ, ਦੇਖੋ ਮੈਂ ਇੱਕ ਗੱਲ 'ਚ ਇੱਜ਼ਤ ਕਰਦਾ ਕਿ ਇਹਨਾਂ ਦਾ ਐਮਐਲਏ ਸਾਹਿਬ ਨੇ ਗੋਗੀ ਸਾਹਿਬ ਲੁਧਿਆਣੇ ਤੋਂ, ਜਿਨ੍ਹਾਂ ਨੇ ਬੁੱਢਾ ਨਾਲੇ ਦਾ ਤਿੰਨ ਸਾ ਢਾਈ ਸਾਲ ਹੋ ਗਏ ਜੀ ਨੀਂਹ ਪੱਥਰ ਰੱਖਣ ਨੂੰ, ਉਹਨਾਂ ਨੇ ਆਪ ਜਾ ਕੇ ਨੀਂਹ ਪੱਥਰ ਭੰਨਣਾ ਸ਼ੁਰੂ ਕੀਤਾ। ਪਟਿਆਲੇ ਦੀ ਵੀ ਉਹ ਤਸਵੀਰ ਆ, ਮੈਂ ਤੁਹਾਨੂੰ ਕਈ ਨੀਂਹ ਪੱਥਰ ਇੱਥੇ bhagwant mann ਸਾਹਿਬ ਦੇ ਦਿਖਾ ਦੂੰ ਜਿੱਥੇ ਇੱਕ ਦਵਾਨੀ ਦਾ ਅੱਗੇ ਕੰਮ ਨਹੀਂ ਹੋਇਆ। ਅੱਜ ਪੰਜਾਬ ਦੀ ਸਾਰੀਆਂ ਲਿੰਕ ਰੋਡਾਂ ਟੁੱਟ ਗਈਆਂ ਨੇ, ਬੁਰਾ ਹਾਲ ਹੈ। ਕੀ ਰਿਪੇਅਰ ਹੋ ਰਹੀ ਹੈ? Answer is no. Punjab ਪੌਣੇ ਚਾਰ ਲੱਖ ਕਰੋੜ ਦਾ ਕਰਜ਼ਾਈ ਹੋ ਗਿਆ। ਡੀਜ਼ਲ ਪੈਟਰੋਲ ਤੁਸੀਂ ਸਭ ਤੋਂ ਮਹਿੰਗਾ ਕਰਤਾ, ਤੁਹਾਡੇ ਕੋਲ ਫਾਈਨੈਂਸ਼ੀਅਲ ਐਮਰਜੈਂਸੀ ਵਾਲੇ ਹਾਲਾਤ ਨੇ। ਮਗਰ ਮੁੱਖ ਮੰਤਰੀ ਜਿਹੜਾ ਆਮ ਆਦਮੀ ਦੀ ਸੀਗਾ ਉਹ ਜਹਾਜ਼ ਤੇ ਜਾਂਦਾ, ਜਹਾਜ਼ ਤੇ ਆਉਂਦਾ ਔਰ ਜਹਾਜ਼ ਦੀ ਦੁਰਵਰਤੋਂ ਰੱਜ ਕੇ ਕਰ ਰਿਹਾ। ਜੇ ਜਹਾਜ਼ ਕਹੋ ਤੇ ਉਹ ਵੀ ਦੱਸ ਦੇਣਾ, ਉਹਦੀ ਫੋਟੋ ਵਿਖਾਵਾਂ ਕਿਹੜਾ ਜਹਾਜ਼ ਸੀ। ਤੁਸੀਂ ਫਿਰ ਮਹਿਸੂਸ ਕਰੋਗੇ ਕਿ ਯਾਰ ਮਜ਼ਾਕ ਬਣਿਆ ਪਿਆ ਇਹ।